ਸ਼ੁਭ ਨਾਮ ਸਰ?
ਮੇਰਾ ਨਾਮ ਕੇਵਲ ਸਿੰਘ ਹੈ ਜੀ।
ਤੁਸੀਂ ਜਥੇਬੰਦੀ 'ਚ ਕਿਹੜੀ ਪੋਸਟ ਤੇ ਕੰਮ ਕਰ ਰਹੇ ਹੋ ਜਥੇਬੰਦੀ?
ਸਰ, ਮੈਂ ਜਥੇਬੰਦੀ 'ਚ ਤਾਂ ਇੱਥੇ ਕਿਸੇ 'ਚ ਨਹੀਂ ਹੈਗਾ। ਇਹ ਨਵੀਂ ਜਥੇਬੰਦੀ ਸਾਡੀ ਇੱਕ ਖੜੀ ਹੋਈ ਹੈ ਅ, ਲక్ష్ਮਣ ਸਿੰਘ ਜੀ ਦੀ। ਬਹੁਤ ਵਧੀਆ ਕੰਮ ਕੀਤਾ ਇਹਨਾਂ ਦਾ। ਕੰਮ ਦੇਖ ਕੇ ਅਸੀਂ ਇਹਨਾਂ ਨਾਲ ਜੁੜੇ ਹਾਂ ਕਿ ਇਹਨਾਂ ਦਾ ਸਾਥ ਦੇਈਏ, ਮੋਢੇ ਤੇ ਮੋਢਾ ਲਾ ਕੇ ਇਹਨਾਂ ਨਾਲ ਅੱਗੇ ਵਧੀਏ ਤੇ ਇਹਨਾਂ ਨੂੰ ਅੱਗੇ ਹੋਰ ਕੋਨੇ-ਕੋਨੇ ਦੇ ਦੇਸ਼ ਦੇ ਵਿੱਚ ਲੈ ਕੇ ਜਾਈਏ ਕਿ ਸਾਡੇ ਜਿਹੜੇ ਸਿਵਲ ਭਰਾ ਨੇ ਤੇ ਫੌਜੀ ਭਰਾ ਨੇ, ਉਹਨਾਂ ਦੀ ਹੈਲਪ ਹੋ ਸਕੇ ਤੇ ਵਧੀਆ ਡਿਊਟੀ ਕਰਨ, ਜਿਹੜੇ ਦਸ ਦਸ ਹਜ਼ਾਰ ਤੇ ਬਾਰਾਂ ਬਾਰਾਂ ਹਜ਼ਾਰ ਦੇ ਡਿਊਟੀ ਕਰਦੇ ਆ, ਕਿਉਂਕਿ ਡੀਸੀ ਰੇਟ ਤੇ ਘਰੇ ਬੈਠਾ ਡੀਸੀ ਰੇਟ ਕਿਸੇ ਨੇ ਨਹੀਂ ਦੇਣਾ। ਬਾਹਰ ਜਾਣਾ ਪੈਣਾ ਹੈ, ਬਾਹਰ ਨਿਕਲਣਾ ਪਊ, ਸੰਘਰਸ਼ ਕਰਨੇ ਪੈਣਗੇ। ਉਹਦੇ ਲਈ ਕੋਈ ਸਾਨੂੰ ਮੋਢੀ ਚਾਹੀਦਾ ਹੈ, ਉਹ ਅਸੀਂ ਲక్ష్ਮਣ ਸਿੰਘ ਜੀ ਨੂੰ ਚੁਣਿਆ। ਬਹੁਤ ਵਧੀਆ ਕੰਮ ਨੇ, ਸਰਕਾਰਾਂ ਤੱਕ ਇਹਨਾਂ ਦੇ ਜੋ ਮੰਗ ਪੱਤਰ ਨੇ ਪਹੁੰਚੇ ਹੋਏ ਆ। ਅਸੀਂ ਇਹਨਾਂ ਨਾਲ ਜਾ ਕੇ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਜਿੰਨੇ ਵੀ ਸਾਡੇ ਸਿਵਲ ਭਰਾ ਕਿਤੇ ਵੀ ਡਿਊਟੀ ਕਰਦੇ ਆ, ਉਹਨਾਂ ਨੂੰ ਮੈਂ ਬੇਨਤੀ ਜ਼ਰੂਰ ਕਰੂੰਗਾ ਵੀ ਭਰਾਵੋ, ਕੋਈ ਮਤਭੇਦ ਨਾ ਭੇਦ ਨਾ ਰੱਖੋ ਫੌਜੀਆਂ ਤੇ ਸਾਬਕਾ ਫੌਜੀਆਂ ਤੇ ਆਪਣੇ ਸਿਵਲ ਭਰਾਵਾਂ ਦੇ ਵਿੱਚ। ਇਕੱਠੇ ਹੋਵੋ, ਇੱਕ ਮੰਚ ਤੇ ਆਈਏ ਤਾਂ ਕਿ ਆਪਾਂ ਇਹਨਾਂ ਸਰਕਾਰਾਂ ਨੂੰ ਦੱਸੀਏ ਕਿ ਜਿਹੜੇ ਸਾਡੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ। ਬਾਕੀ ਪਰਮਾਤਮਾ ਖੁਸ਼ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ 'ਚ।
Thank you sir, so nice. D D S news channel ਦੀ ਤਰਫ ਤੋਂ ਅੱਜ ਮੈਨੂੰ ਬੜਾ ਅੱਛਾ ਮੌਕਾ ਮਿਲਿਆ ਮੁਲਾਜ਼ਮ ਸਾਥੀਆਂ ਦੀ ਗੱਲਾਂ ਸੁਣਨ ਦਾ, ਇਹਨਾਂ ਦੀ ਮੰਗਾਂ ਸੁਣਨ ਦਾ। ਮੈਂ ਖੁਦ ਹੀ ਮਹਿਸੂਸ ਕਰਦਾ ਵੀ ਜਿਹੜੇ ਠੇਕੇਦਾਰ ਹੈ, ਜਿਹੜੇ ਸਾਬਕਾ ਅ, ਅ, ਸੈਨਿਕ ਅੱਛੇ ਸਟੇਟਸ ਤੋਂ ਉਹ ਹੋਏ ਆ, ਜਿਨ੍ਹਾਂ ਦੀ ਫਾਈਨੈਂਸ਼ੀਅਲ ਪਾਵਰ ਵੀ ਹੈ, ਮੈਨ ਪਾਵਰ ਵੀ ਹੈ ਤੇ ਮਨੀ ਪਾਵਰ ਵੀ ਹੈ, ਉਹ ਲੋਕ ਸਿਕਿਉਰਿਟੀ ਵਾਲਿਆਂ ਦੇ ਟੈਂਡਰ ਲੈ ਕੇ ਨੋ ਡਾਊਟ ਇਹਨਾਂ ਨੂੰ ਅੱਧੇ ਤੋਂ ਵੀ ਘੱਟ ਪੈਸੇ ਦੇ ਰਹੇ। ਇਸ ਗੱਲ ਨਾਲ ਜਥੇਬੰਦੀ ਦੀ ਨਾਲ ਅਸੀਂ ਬਿਲਕੁਲ ਸਹਿਮਤ ਹਾਂ, ਕਿਉਂਕਿ ਅਸੀਂ ਵੀ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਡੇ ਭੈਣ ਭਰਾ ਵੀ ਤੁਹਾਡੇ 'ਚ ਕੰਮ ਕਰ ਰਹੇ ਆ। ਇਹ ਬਿਲਕੁਲ ਜਾਇਜ਼ ਗੱਲ ਹੈ। ਇਹ ਦੇਖੋ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਚੌਦਾਂ ਹਜ਼ਾਰ ਮਿਲਦਾ, ਜਿਹੜਾ ਟੈਂਡਰ ਹੈ ਉਹ ਬਾਈ ਹਜ਼ਾਰ ਰੁਪਏ ਦੇ ਹੁੰਦਾ। ਕਿਉਂ? ਉਹ ਅੱਠ ਹਜ਼ਾਰ ਦਾ ਘਪਲਾ ਕਿੱਥੇ ਹੈ? ਸਾਨੂੰ ਦੁੱਖ ਹੈ ਵੀ ਸਾਡੀਆਂ ਸਰਕਾਰਾਂ ਇਹ ਅਸਲੀਅਤ ਤੋਂ ਮੂੰਹ ਮੋੜ ਰਹੀਆਂ ਹਨ। ਇਹਨਾਂ ਨੂੰ ਜਗਾਉਣ ਵਾਸਤੇ ਇੱਕੋ ਇੱਕ ਸਾਧਨ ਹੈ ਵੀ ਦੱਬ ਕੇ ਜ਼ੋਰ ਲਾ ਕੇ ਤੁਸੀਂ ਆਪਣੀ ਐਜੀਟੇਸ਼ਨ ਨੂੰ ਕਾਇਮ ਰੱਖੋ। ਇਹ ਤੁਹਾਡਾ ਰਾਈਟ ਹੈ, ਫੰਡਾਮੈਂਟਲ ਰਾਈਟ ਹੈ ਔਰ ਵਾਕਈ ਤੁਹਾਡੇ ਨਾਲ ਧੱਕਾ ਹੋ ਰਿਹਾ। ਮੀਡੀਆ ਇਸ ਗੱਲ ਨਾਲ ਸਹਿਮਤੀ ਪ੍ਰਗਟ ਕਰਦਾ ਤੇ ਇਨ ਫਿਊਚਰ ਤੁਹਾਡੇ ਨਾਲ ਪ੍ਰੋਮਿਸ ਕਰਦਾ ਵੀ ਜਦੋਂ ਵੀ ਮੀਡੀਆ ਦੀ ਸਪੋਰਟ ਲੋੜ ਹੋਵੇ, ਤੁਸੀਂ ਸਾਨੂੰ ਜਦੋਂ ਮਰਜ਼ੀ ਯਾਦ ਕਰੋ। ਅਸੀਂ ਤਾਂ ਹੱਕ ਸੱਚ ਦੀ ਲੜਾਈ ਦੇ ਨਾਲ ਹੈ। ਸਾਡੀ ਕੋਈ ਪੋਲੀਟੀਕਲ ਪਾਰਟੀ ਨਹੀਂ ਹੁੰਦੀ ਮੀਡੀਆ ਵਾਲਿਆਂ ਦੀ, ਅਸੀਂ ਕਿਸੇ ਨਾਲ ਨਹੀਂ, ਅਸੀਂ ਤਾਂ ਸਿਰਫ ਸੱਚ ਦੀ ਆਵਾਜ਼ ਉੱਚੀ ਕਰਨ ਦਾ ਮਤਲਬ ਸਾਨੂੰ ਮੀਡੀਆ ਦੇ ਵਿੱਚ ਖੜਾਇਆ ਗਿਆ। ਇਹ ਫੋਰਥ ਪੰਜਵਾਂ ਟਾਇਰ ਹੈ ਗੱਡੀ ਦਾ। ਜਿੱਥੇ ਕੋਈ ਟਾਇਰ ਚਾਰੇ ਕੰਮ ਨਹੀਂ ਨਾ ਕਰਦੇ, ਉੱਥੇ ਪੰਜਵਾਂ ਟਾਇਰ ਕੰਮ ਕਰਦਾ। ਮੈਂ ਪ੍ਰੋਮਿਸ ਕਰਦਾ ਵੀ ਤੁਹਾਡੀ ਹਰ ਇੱਕ ਗੱਲ ਇਨ ਬਿਨ ਸਿਰੇ ਤੱਕ ਪਹੁੰਚਾਈ ਜਾਏਗੀ। ਇਨ ਫਿਊਚਰ ਵੀ ਜਦੋਂ ਵੀ ਤੁਹਾਨੂੰ ਕਿਤੇ ਲੋੜ ਪਏ ਤਾਂ ਸਾਨੂੰ ਤੁਸੀਂ ਯਾਦ ਕਰਿਓ। Thank you so much.